ਐਵੇਂ ਸਾਰਿਆਂ ਤੇ ਕਿਰਪਾ ਕਰ ਦਿਓ, ਸਾਰਿਆਂ ਨੂੰ ਨਵਾਜ ਦਿਓ। ਪਰ ਓਡੇ ਜੇ ਕਰਮ ਨਹੀਂ ਹੁੰਦੇ। ਇੱਕ ਪੂਰਨ ਮਹਾਂਪੁਰਖਾਂ ਦਾ ਦੀਵਾਨ ਸਜਿਆ, ਗੁਰਬਾਣੀ ਦੀ ਕਥਾ ਕਰ ਰਹੇ ਹੈ, ਲੱਖਾਂ ਦੀ ਤਾਦਾਦ ਵਿੱਚ ਸੰਗਤ ਬੈਠੀ ਹੈ। ਮਹਾਂਪੁਰਖ ਭਾਸ਼ਣ ਕਰਦੇ ਕਰਦੇ ਕਹਿੰਦੇ, ਸੰਗਤ ਜੀ ਤੁਸੀਂ ਕਿੰਨੇ ਜਾਣੇ ਬੈਠੇ ਹੋ, ਕਿੰਨੇ ਜਾਣੇ ਗੁਰੂ ਦੇ ਦਰ ਤੇ ਆਏ ਹੋ, ਗੁਰੂ ਸਾਹਿਬ ਦੇ ਅਮਰ ਪ੍ਰਵਚਨ ਸੁਣਨ ਵਾਸਤੇ ਤੁਸੀਂ ਆਏ ਹੋ ਔਰ ਤੁਸੀਂ ਕਾਗਾਂ ਦੀ ਕਤਾਰ ਵਿੱਚ ਹੋ, ਗੁਰੂ ਸਾਹਿਬ ਨੇ ਤੁਹਾਨੂੰ ਹੰਸ ਬਣਾਉਣਾ। ਉਹ ਮਹਾਂਪੁਰਖ ਕਹਿੰਦੇ ਅਸੀਂ ਮੰਨਦੇ ਹਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਭ ਦਾ ਤੀਜਾ ਨੇਤਰ ਖੋਲ ਸਕਦਾ, ਜਿਹਨੂੰ ਦਸਵਾਂ ਦਵਾਰ ਕਹਿੰਦੇ, ਕੋਈ ਤੀਜਾ ਨੇਤਰ ਕਹਿੰਦੇ, ਕੋਈ ਦਿਵ ਦ੍ਰਿਸ਼ਟੀ ਕਹਿੰਦੇ ਆ, ਜਿਹਦੇ ਨਾਲ ਖੰਡ ਬ੍ਰਹਿਮੰਡ ਸਾਰਾ ਕੁਝ ਦੱਸਦਾ। ਮਹਾਂਪੁਰਖ ਕਹਿੰਦੇ ਤੁਸੀਂ ਲੱਖਾਂ ਦੀ ਤਾਦਾਦ ਵਿੱਚ ਬੈਠੇ ਹੋ, ਅਸੀਂ ਵੀ ਮੰਨਦੇ ਹਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਦਿਵ ਦ੍ਰਿਸ਼ਟੀ ਖੋਲ ਸਕਦਾ, ਪਰ ਕਿੰਨਿਆਂ ਕੁ ਦੀ ਖੋਲ ਸਕਦਾ? ਸਾਰਿਆਂ ਦੀ ਤਾਂ ਦਿਵ ਦ੍ਰਿਸ਼ਟੀ ਖੋਲ ਨਹੀਂ ਸਕਦੀ, ਸਾਰਿਆਂ ਤੇ ਕਿਰਪਾ ਨਹੀਂ ਹੋ ਸਕਦੀ, ਸਾਰੇ ਕੁਝ ਉਹ ਪ੍ਰਾਪਤ ਕਰਨ ਵਾਸਤੇ ਆਏ ਨਹੀਂ। ਕਈ ਸ਼ੰਕਿਆਬਾਦੀ ਬੈਠੇ ਐ ਵੀ ਸੰਤ ਕਿਵੇਂ ਬੋਲਦੇ ਐ, ਕਿਸ ਪ੍ਰਥਾਏਂ ਬੋਲਦੇ ਐ, ਕਿਹੜੀ ਕਥਾ ਕਰਦੇ ਐ, ਕੀ ਕਹਿ ਰਹੇ ਐ। ਕਈ ਨੁਕਸ ਕੱਢਣ ਵਾਸਤੇ ਆਏ ਐ, ਕਈ ਮੱਥਾ ਟੇਕਣਾ ਹੈ, ਕਈ ਮੱਥਾ ਲਾਉਣ ਵਾਸਤੇ ਆਏ ਐ। ਮਾਫ ਕਰਿਓ, ਜਿਹੜੇ ਸ਼ੰਕਿਆਬਾਦੀ ਲੋਕ ਐ, ਜਿਨ੍ਹਾਂ ਨੂੰ ਉਹ ਲੱਭਦੇ ਫਿਰਦੇ ਆ ਨੁਕਸ ਵੀ ਕਿਹੜੇ ਪਾਸੇ ਜਾਈਏ, ਇਹਨਾਂ ਬਾਰੇ ਆਏ ਦੇਖੀਏ, ਇਹਨਾਂ ਬਾਰੇ ਆਏ ਸੁਣੀਏ, ਆਏ ਆਪਾਂ ਕਹੀਏ, ਗੱਪੂ ਟੇਸ਼ਨ ਜਿਹਨੂੰ ਕਹਿੰਦੇ ਆ। ਜਦੋਂ ਉਹ ਮਹਾਂਪੁਰਖ ਕਹਿੰਦੇ ਭਾਈ ਵਿਰਲਿਆਂ ਤੇ ਕਿਰਪਾ ਹੋ ਸਕਦੀ ਹੈ, ਹੁਣ ਤੁਸੀਂ ਕਿੰਨੇ ਆਏ ਹੋ, ਸਾਰਿਆਂ ਤੇ ਉਹ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਨਾ ਹੀ ਸਾਰਿਆਂ ਦੀ ਦਿਵ ਦ੍ਰਿਸ਼ਟੀ ਖੁੱਲ ਸਕਦੀ ਹੈ, ਕਿਉਂਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਕਰਮਾਂ ਦਾ ਫਰਕ ਪਾਤਾ ਨਾ ਭਗਵਾਨ ਵਾਹਿਗੁਰੂ ਨੇ। ਮੰਨ ਲਓ ਜੇ ਕੋਈ ਮਾਂ ਦੋ ਜੋੜੇ ਬੱਚਿਆਂ ਨੂੰ ਜਨਮ ਦਿੰਦੀ ਹੈ, ਸ਼ਕਲਾਂ ਇੱਕੋ ਜਿਹੀਆਂ ਹੋ ਗਈਆਂ ਉਹਨਾਂ ਦੀਆਂ, ਜਿਵੇਂ ਜਿਵੇਂ ਵੱਡੇ ਹੋ ਰਹੇ ਹੈ ਫਿਰ ਸੰਗਤ ਦਾ ਫਰਕ ਪੈਂਦਾ। ਜੈਸੀ ਸੰਗਤ ਤੈਸੀ ਰੰਗਤ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਉਹ ਦੋ ਜੁੜਵਾ ਬੱਚੇ ਸੰਗਤ ਦੇ ਰਾਹੀਂ ਇੱਕ ਤਾਂ ਗੁਰਮੁਖ ਬਣ ਜਾਂਦਾ, ਇੱਕ ਮਨਮੁਖ ਬਣ ਜਾਂਦਾ। ਇੱਕ ਗੁਰਮੁਖਾਂ ਦੀ ਸੰਗਤ ਵਿੱਚ ਬਹਿੰਦਾ, ਇੱਕ ਮਨਮੁਖਾਂ ਦੀ ਸੰਗਤ ਵਿੱਚ ਬਹਿੰਦਾ। ਜਿਹੜੇ ਮਨਮੁਖ ਹੈ ਉਹਨੂੰ ਆਪਦੇ ਵੱਲ ਖਿੱਚ ਰਹੇ ਆ ਵੀ ਆਪਾਂ ਆਹ ਬਣਤ ਬਣਾਉਣੀ, ਆਪਾਂ ਆਹ ਕੰਮ ਕਰਨਾ, ਆਪਾਂ ਐਂ ਕਰਨਾ। ਜਿਹੜਾ ਗੁਰਮੁਖਾਂ ਦੀ ਸਤਸੰਗ ਵਿੱਚ ਬਹਿੰਦਾ ਏ ਉਹਦੇ ਉੱਪਰ ਕਿਰਪਾ ਹੁੰਦੀ, ਉਹ ਬਾਣੀ ਤੇ ਬਾਣੇ ਦਾ ਧਾਰਨੀ ਹੁੰਦਾ। ਇੱਥੇ ਹੁਣ ਕਰਮਾਂ ਦਾ ਫਰਕ ਪੈਦਾ ਨਾ ਹੋ ਗਿਆ ਨਾ ਵੀ ਅਗਲੇ ਕਹਿਣਗੇ ਮਾਤਾ ਨੇ ਜੋੜੇ ਬੱਚਿਆਂ ਨੂੰ ਜਨਮ ਦਿੱਤਾ, ਇਹ ਸ਼ਕਲਾਂ ਇੱਕੋ ਜਿਹੀਆਂ, ਇਹਨਾਂ ਦੀ ਅਕਲਾਂ 'ਚ ਫਰਕ ਪਾਤਾ। ਕਿੱਡਾ ਵੱਡਾ ਪ੍ਰਭੂ ਆ, ਕਿੱਡਾ ਵੱਡਾ ਭਗਵਾਨ ਆ, ਉਹ ਕੀ ਨਹੀਂ ਕਰ ਸਕਦਾ? ਇਹ ਉਸ ਤੇ ਡਿਪੈਂਡ ਕਰਦਾ, ਉਸ ਤੇ ਨਿਰਭਰ ਕਰਦਾ ਏ। ਜਿਹੜਾ ਕੋਈ ਬਰਮ ਵਕਤਾ ਆਪਦੇ ਆਪ ਨੂੰ ਕਹਿੰਦਾ ਵੀ ਮੇਰੇ ਵਰਗਾ ਤਾਂ ਕੋਈ ਨਹੀਂ ਹੈ, ਉਹਨੂੰ ਮੂਰਖ ਕਰ ਸਕਦਾ। ਜਿਹੜਾ ਮੂਰਖ ਹੈ ਉਹ ਤੇ ਕਿਰਪਾ ਕਰਕੇ ਉਹਨੂੰ ਬਰਮ ਵਕਤਾ ਕਰ ਸਕਦਾ ਏ। ਜਿਹੜਾ ਠੂਠਾ ਫੜ ਕੇ ਦਰ ਦਰ ਤੇ ਮੰਗਦਾ ਫਿਰਦਾ ਏ, ਜਿਹਨੂੰ ਲੋਕ ਅਪਸ਼ਬਦ ਕਹਿੰਦੇ ਐ, ਜੇ ਉਹ ਤੇ ਕਿਰਪਾ ਹੋ ਜਾਏ ਉਹਨੂੰ ਤਖਤਾਂ ਤਾਜਾਂ ਦਾ ਬਾਦਸ਼ਾਹ ਬਣਾ ਸਕਦਾ। ਔਰ ਜਿਹੜਾ ਤਖਤਾਂ ਤਾਜਾਂ ਤੇ ਬੈਠਾ, ਜੇ ਉਹਦੇ ਉੱਪਰ ਕੌੜੀ ਨਜ਼ਰ ਹੋ ਜਾਏ ਉਹਨੂੰ ਠੂਠਾ ਫੜ ਕੇ ਦਰ ਦਰ ਤੇ ਮੰਗਣ ਲਾ ਸਕਦਾ। ਕਿਉਂ?
ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਇਹ ਤਾਂ ਮਾਨ ਵਡਿਆਈ ਹੈ, ਗੁਰੂ ਸਾਹਿਬ ਜੀ ਨੂੰ ਮਰਜ਼ੀ ਬਖਸ਼ਿਸ਼ ਕਰ ਸਕਦੇ ਆ। ਇੱਥੇ ਹੁਣ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਤਿੰਨ ਸੁਪੁੱਤਰ, ਤਿੰਨਾਂ ਦੇ ਵਿੱਚੋਂ ਇੱਕ ਆਗਿਆਕਾਰ ਨਿਕਲਿਆ, ਸਭ ਤੋਂ ਛੋਟਾ ਬਾਬਾ ਅਰਜਨ ਦੇਵ ਜੀ, ਜੋ ਗੁਰੂ ਪਿਤਾ ਦਾ ਬਚਨ ਮੰਨ ਕੇ, ਹੁਕਮ ਮੰਨ ਕੇ ਲਾਹੌਰ ਬੈਠਾ ਧਰਮਸ਼ਾਲਾ ਦੇ ਵਿੱਚ ਦੀਵਾਨ ਸਜਾ ਰਹੇ ਹੈ। ਵਿਆਹ ਦੇ ਵਿੱਚ ਸ਼ਿਰਕਤ ਕੀਤੀ, ਸਮਾਗਮ ਲੰਘ ਗਏ ਹੈ, ਨਿਤਨੇਮ ਦੀਵਾਨ ਸਜਦੇ ਆ, ਸਿੱਖ ਸੰਗਤਾਂ ਆਉਂਦੀਆਂ ਏ। ਗੁਰੂ ਨਾਨਕ ਮਹਾਰਾਜ ਦੀ ਬਾਣੀ ਦਾ ਉਪਦੇਸ਼ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਸਭ ਤੋਂ ਛੋਟੇ ਸੁਪੁੱਤਰ ਬਾਬਾ ਅਰਜਨ ਦੇਵ ਜੀ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕੇ ਗੁਰੂ ਦੀ ਬਾਣੀ ਨਾਲ ਜੋੜ ਰਹੇ ਹੈ ਔਰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਯਤਨ ਕਰਾ ਰਹੇ ਆ ਵੀ ਪਿਆਰੇ ਸਿੱਖੋ, ਇਹ ਜਿਹੜਾ ਸੱਚ ਦਾ ਮਾਰਗ ਹੈ ਨਾ, ਇਹ ਸਾਡੇ ਗੁਰੂਆਂ ਨੇ ਦੱਸਿਆ ਹੋਇਆ। ਜੇ ਤੁਸੀਂ ਸੱਚ ਦੇ ਮਾਰਗ ਤੇ ਚੱਲੋਗੇ ਤੁਹਾਡੀ ਉਸਤਤ ਹੋਊਗੀ, ਝੂਠ ਦੇ ਰਾਹ ਤੇ ਜਾਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਕਈ ਮਹੀਨੇ ਲੰਘੇ ਆ, ਸੋਚਿਆ ਵੀ ਕੋਈ ਸੰਦੇਸ਼ਾ ਨਹੀਂ ਆਇਆ ਗੁਰੂ ਪਿਤਾ ਵੱਲੋਂ, ਨਾ ਕੋਈ ਮਾਤਾ ਭਾਨੀ ਨੇ ਯਾਦ ਕਰਿਆ ਏ। ਮੈਨੂੰ ਗੁਰੂ ਨੇ ਕਿਹਾ ਸੀਗਾ, ਗੁਰੂ ਪਿਤਾ ਨੇ, ਵੀ ਜੇ ਸੰਦੇਸ਼ਾ ਆਊਗਾ ਤੁਸੀਂ ਤਾਂ ਆਉਣਾ, ਨਹੀਂ ਆਉਣਾ ਨਹੀਂ ਹੈ। ਜਦੋਂ ਮਹੀਨੇ ਲੰਘ ਗਏ ਐ, ਇੱਕ ਪ੍ਰੇਮ ਰੂਪੀ ਚਿੱਠੀ ਲਿਖਦੇ ਐ। ਗੁਰਬਾਣੀ ਰਹਿੰਦੇ ਸ਼ਬਦ ਹਜ਼ਾਰੇ ਐ, ਇਹ ਗੁਰਬਾਣੀ ਹੈ, ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਨੇ ਇਹ ਲਿਖੀ ਹੈ, ਹੋਰ ਵੀ ਬਾਣੀ ਬਹੁਤ ਲਿਖੀ ਹੈ। ਜਦੋਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਬਾਣੀ ਦੀਆਂ ਪੋਥੀਆਂ ਤਿਆਰ ਕਰ ਰਹੇ ਸਨ ਤੇ ਉਦੋਂ ਬਾਬਾ ਅਰਜਨ ਦੇਵ ਜੀ ਗੁਰੂ ਸਾਹਿਬ ਦੇ ਦੋਹਤੇ, ਤੀਸਰੇ ਪਾਤਸ਼ਾਹ ਦੇ ਦੋਹਤੇ ਛੋਟੇ ਜਿਹੇ ਸਨ, ਤੇ ਜਿਹੜੀਆਂ ਪੋਥੀਆਂ ਪਈਆਂ ਸੀ ਉਹ ਦੇਖ ਕੇ ਖੋਲ੍ਹ ਕੇ ਚੈੱਕ ਕਰਦੇ ਆ, ਦੇਖਦੇ ਆ, ਪੜ੍ਹਦੇ ਆ। ਤੇ ਸੁਤੇ ਸਤ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਦੋਹਤਾ ਬਾਣੀ ਕਾ ਬੋਹਿਥਾ, ਕਿਰਪਾ ਕਰਤੀ ਹੈ। ਉਹ ਬਾਬਾ ਅਰਜਨ ਦੇਵ ਜੀ ਇੱਕ ਸ਼ਬਦ ਹਜ਼ਾਰੇ ਜੋ ਚਿੱਠੀਆਂ ਹਨ, ਪਹਿਲੀ ਚਿੱਠੀ ਲਿਖੀ ਹੈ ਵੀ ਮਹਾਰਾਜ ਕਿਰਪਾ ਕਰੋ, ਚਿੱਠੀ ਰਾਹੀਂ ਹੁਣ ਇੱਕ ਸਿੱਖ ਨੂੰ ਚਿੱਠੀ ਲਿਖ ਕੇ ਭੇਜਤੀ ਹੈ। ਉਹ ਚਿੱਠੀ ਫੜਾਇਆ ਆ ਭਰਾਤਾ ਨੂੰ, ਗੁਰੂ ਸਾਹਿਬ ਦੇ ਵੱਡੇ ਭਰਾ ਪ੍ਰਿਥੀ ਚੰਦ ਨੂੰ ਚਿੱਠੀ ਫੜਾਤੀ। ਉਹਨੇ ਚਿੱਠੀ ਪੜ੍ਹੀ, ਲੁਕੋ ਕੇ ਰੱਖਤੀ ਹੈ। ਜਦੋਂ ਲੁਕੋ ਕੇ ਰੱਖਤੀ ਹੈ, ਫੇਰ ਆ ਗਿਆ, ਵਾਪਸ ਆ ਗਿਆ ਬਾਬਾ ਅਰਜਨ ਦੇਵ ਜੀ ਕੋਲੇ, ਕੋਈ ਸੁਨੇਹਾ ਨਹੀਂ ਆਇਆ। ਦੂਜੀ ਚਿੱਠੀ ਲਿਖਦੇ ਆ, ਦੂਜੀ ਚਿੱਠੀ ਲਿਖਦੇ, ਕਹਿੰਦੇ ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਇਹ ਦੂਸਰੀ ਚਿੱਠੀ ਲਿਖੀ, ਕਹਿੰਦੇ ਲੈ ਸਿੱਖਾ, ਇਹ ਦੂਸਰੀ ਚਿੱਠੀ ਲੈ ਜਾ। ਜਾ ਕੇ ਫੜਾਇਆ, ਕੋਈ ਸੰਦੇਸ਼ਾ ਨਹੀਂ ਆਇਆ। ਦੂਸਰੀ ਚਿੱਠੀ ਜਦੋਂ ਲੈ ਕੇ ਗਿਆ, ਦੂਜੀ ਚਿੱਠੀ ਵੀ ਉਹਨਾਂ ਦੇ ਵੱਡੇ ਭਰਾਤਾ ਗੁਰੂ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਨੂੰ ਫੜਾਤੀ ਹੈ। ਦੋ ਚਿੱਠੀਆਂ ਆਈਆਂ, ਪਰ ਗੁਰੂ ਨੂੰ ਨਹੀਂ ਦੱਸਿਆ। ਪ੍ਰਿਥੀ ਚੰਦ ਦੇ ਮਨ ਵਿੱਚ ਕਪਟ ਹੈ ਵੀ ਜੇ ਮੈਂ ਦੱਸਤਾ ਗੁਰੂਆਂ ਨੂੰ, ਗੁਰੂ ਪਿਤਾ ਨੂੰ ਦੱਸਤਾ, ਉਹਨੂੰ ਬੁਲਾ ਲੈਣਗੇ, ਗੁਰੂ ਸਾਹਿਬ ਨੇ ਜਾਣਾ, ਗੱਦੀ ਉਹਨੂੰ ਮਿਲ ਜੂ, ਮਿਲਣੀ ਮੈਨੂੰ ਹੈ, ਮੈਂ ਖੁੰਝ ਜੂੰਗਾ। ਆ ਕਪਟਾ ਪ੍ਰਿਥੀ ਚੰਦ ਦੇ ਮਨ ਦੇ ਵਿੱਚ। ਲੋ ਸੁਣੋ ਕਾਵ ਰਚਨਾ। ਦੋ ਚਿੱਠੀਆਂ ਲਕੋਤੀਆਂ ਹਨ, ਫਿਰ ਸਮਾਂ ਲੰਘ ਗਿਆ ਏ। ਬਾਬਾ ਅਰਜਨ ਦੇਵ ਜੀ ਕਹਿੰਦੇ, ਸਿੱਖਾ ਦੋ ਚਿੱਠੀਆਂ ਫੜਾਈਆਂ ਸੀ, ਕਿਹਨੂੰ ਫੜਾ ਕੇ ਆਇਆ ਏ? ਉਹ ਕਹਿੰਦਾ ਜੀ ਗੁਰੂ ਤਾਂ ਮਿਲੇ ਨਹੀਂ ਹਨ, ਮੈਂ ਬਹੁਤ ਪੁੱਛਿਆ, ਪਰ ਤੁਹਾਡੇ ਵੱਡੇ ਭਰਾਤਾ ਪ੍ਰਿਥੀ ਚੰਦ ਮਿਲ ਗਏ ਸਨ, ਇਹ ਦੋ ਚਿੱਠੀਆਂ ਮੈਂ ਉਹਨਾਂ ਨੂੰ ਫੜਾ ਕੇ ਆਇਆ ਏ। ਲੋ ਸੁਣੋ, ਹੁਣ ਤੀਸਰੀ ਚਿੱਠੀ ਲਿਖਦੇ ਹਨ ਬਾਬਾ ਅਰਜਨ ਦੇਵ ਜੀ ਸਿੱਖ ਨੂੰ ਕਹਿੰਦੇ ਐ, ਇਹ ਜਾਂ ਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਫੜਾਈ ਤੇ ਜਾਂ ਸਾਡੇ ਗੁਰੂ ਪਿਤਾ ਨੂੰ ਫੜਾਈ। ਲੋ ਸੁਣੋ, ਤੀਸਰੀ ਚਿੱਠੀ ਇਉਂ ਲਿਖਦੇ ਆ।
ਰਹਾਂ ਦਿਨ ਰਾਤ ਵਿਆਕਲ ਗੁਰੂ ਜੀ ਦੀਦ ਨੂੰ, ਰਹਾਂ ਦਿਨ ਰਾਤ ਵਿਆਕਲ ਗੁਰੂ ਜੀ ਦੀਦ ਨੂੰ, ਰਹਾਂ ਦਿਨ ਰਾਤ
ਵਿਆਕਲ ਗੁਰੂ ਜੀ ਦੀਦ ਨੂੰ।
ਕਦੋਂ ਮੁੱਕਣੀ ਏ ਘੜੀ ਇੰਤਜ਼ਾਰ ਦੀ,
ਕਦੋਂ ਮੁੱਕਣੀ ਏ ਘੜੀ ਇੰਤਜ਼ਾਰ ਦੀ,
ਖੈਰ ਕਾਸੇ ਵਿੱਚ ਪਾਉਣਗੇ ਦੀਦਾਰ ਦੀ,
ਖੈਰ ਕਾਸੇ ਵਿੱਚ ਪਾਉਣਗੇ ਦੀਦਾਰ ਦੀ,
ਪੈਣੀ ਨਜ਼ਰ ਏ ਸੱਚੀ ਸਰਕਾਰ ਦੀ,
ਪੈਣੀ ਨਜ਼ਰ ਏ ਸੱਚੀ ਸਰਕਾਰ ਦੀ,
ਗਲ ਆਪਣੇ ਨਾ ਕਦੋਂ ਲਾਉਣਗੇ ਮਰੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ।
ਲੱਗੀ ਵਾਲੇ ਹੀ ਵਿਛੋੜਾ ਦੁੱਖ ਜਾਣਦੇ,
ਲੱਗੀ ਵਾਲੇ ਹੀ ਵਿਛੋੜਾ ਦੁੱਖ ਜਾਣਦੇ।
ਜਿਹਦੀ ਲੱਗੀ ਨਾ ਉਹ ਵਾਂਗ ਹੈ ਮਸਾਣ ਦੇ।
ਜਿਹਦੀ ਲੱਗੀ ਨਾ ਉਹ ਵਾਂਗ ਹੈ ਮਸਾਣ ਦੇ।
ਹੋ ਤੇਰੇ ਭਗਤ ਵੀ ਇਹੋ ਵਖਿਆਣ ਦੇ, ਹਾਂ ਤੇਰੇ ਭਗਤ ਵੀ ਇਹੋ ਵਖਿਆਣ ਦੇ।
ਤੇਰੇ ਭਗਤ ਵੀ ਇਹੋ ਵਖਿਆਣ ਦੇ।
ਕਿਤੇ ਮਿਲ ਜਿਵੇਂ ਮਿਲਿਆ ਸੀ ਤੂੰ ਫਰੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ। ਮੇਰੀ ਚਿੱਠੀ ਦਾ ਜਵਾਬ ਕੋਈ ਆਉਂਦਾ ਨਾ,
ਮੇਰੀ ਚਿੱਠੀ ਦਾ ਜਵਾਬ ਕੋਈ ਆਉਂਦਾ ਨਾ।
ਗੁਰੂ ਆਪਣੇ ਵੀ ਕੋਲ ਤੂੰ ਬੁਲਾਉਂਦਾ ਨਾ,
ਗੁਰੂ ਆਪਣੇ ਵੀ ਕੋਲ ਤੂੰ ਬੁਲਾਉਂਦਾ ਨਾ।
ਜਾਂ ਤਾਂ ਬੱਦਣੀ ਪ੍ਰੇਮ ਮੇਰਾ ਭਾਉਂਦਾ ਨਾ,
ਜਾਂ ਤਾਂ ਬੱਧਨੀ ਪ੍ਰੇਮ ਮੇਰਾ ਭਾਉਂਦਾ ਨਾ।
ਮੈਂ ਤਾਂ ਦਿਲੋਂ ਨਾ ਭੁਲਾਇਆ ਤੇਰੀ ਜੀ ਤਕੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ, ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ। ਕਿਉਂ ਨਾ ਸੁਣਦੇ ਗੁਰੂ ਜੀ ਮੇਰੇ ਦੁੱਖ ਨੂੰ,
ਕਿਉਂ ਨਾ ਸੁਣਦੇ ਗੁਰੂ ਜੀ ਮੇਰੇ ਦੁੱਖ ਨੂੰ?
ਕਾਤੋਂ ਦੱਸ ਦੋਸ਼ ਪਾਇਆ ਨੂਰੀ ਮੁਖ ਨੂੰ,
ਕਾਤੋਂ ਦੱਸ ਦੋਸ਼ ਪਾਇਆ ਨੂਰੀ ਮੁਖ ਨੂੰ?
ਹੋ ਦੇ ਕੇ ਦਰਸ਼ ਉਤਾਰੋ ਮੇਰੀ ਭੁੱਖ ਨੂੰ, ਹਾਂ ਦੇ ਕੇ ਦਰਸ਼ ਉਤਾਰੋ ਮੇਰੀ ਭੁੱਖ ਨੂੰ,
ਦੇ ਕੇ ਸੇ ਉਤਾਰੋ ਮੇਰੀ ਭੁੱਖ ਨੂੰ।
ਕਦੋਂ ਭਾਗ ਲਾਉਣਾ ਇਹੋ ਜੀਤ ਦੀ ਉਮੀਦ ਨੂੰ। ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ। ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ। ਰਹਾਂ ਦਿਨੇ ਰਾਤ ਵਿਆਕਲ ਗੁਰੂ ਜੀ ਦੀਦ ਨੂੰ।
ਮੱਛੀ ਵਾਂਗੂ ਤੜਫ ਉੱਠਿਆ ਹਿਰਦਾ ਵੀ ਗੁਰੂ ਪਿਤਾ ਦੇ ਦਰਸ਼ਨ ਨਹੀਂ ਹੋ ਰਹੇ, ਦੋ ਮੈਂ ਚਿੱਠੀਆਂ ਪਾਈਆਂ, ਕੋਈ ਸੰਦੇਸ਼ਾ ਨਹੀਂ ਆਇਆ, ਕੋਈ ਖਬਰ ਨਹੀਂ ਆਈ। ਇਹ ਸਿੱਖ ਚਿੱਠੀਆਂ ਲੈ ਜਾਂਦਾ। ਜਿਹੜੇ ਗੁਰਸਿੱਖ ਹੁੰਦੇ ਆ, ਗੁਰੂ ਵਾਲੇ ਹੁੰਦੇ, ਉਹ ਹਰ ਪਲ, ਹਰ ਸਮਾਂ, ਹਰ ਘੜੀ ਗੁਰੂ ਦੇ ਦਰਸ਼ਨ ਚਾਹੁੰਦੇ ਆ ਕਿ ਕਿਸੇ ਪਾਸੋਂ ਸਾਨੂੰ ਗੁਰੂ ਦੇ ਦਰਸ਼ਨ ਹੋ ਜਾਣ। ਜੇ ਤਾਂ ਗੁਰੂ ਹਾਜ਼ਰ ਹੈ, ਸਿੱਖ ਨਹੀਂ ਆਇਆ, ਤੇ ਜਿਹੜਾ ਜਦੋਂ ਸਿੱਖ ਆਊਗਾ ਫਿਰ ਗੁਰੂ ਪੁੱਛੂਗਾ ਵੀ ਸਿੱਖਾ ਤੂੰ ਕਿਉਂ ਨਹੀਂ ਆਇਆ। ਜੇ ਸਿੱਖ ਆ ਗਿਆ ਤੇ ਗੁਰੂ ਨਹੀਂ ਦਿਸੇ, ਦਰਸ਼ਨ ਨਹੀਂ ਹੋਏ, ਉਹ ਜਦੋਂ ਗੁਰੂ ਹਾਜ਼ਰ ਹੋਏ ਗੁਰੂ ਨੂੰ ਕਹੋ ਵੀ ਮਹਾਰਾਜ ਤੁਸੀਂ ਉਦੋਂ ਤੁਹਾਡੇ ਦਰਸ਼ਨ ਨਹੀਂ ਹੋਏਗੇ। ਇਹ ਦੋਵੇਂ ਤਰਫਾ ਪ੍ਰੇਮ ਹੈ। ਜਿਹੜੀ ਮੱਛੀ ਹੈ ਇਹ ਪਾਣੀ ਨੂੰ ਪ੍ਰੇਮ ਕਰਦੀ ਹੈ, ਜਿਹੜੇ ਭੌਰੇ ਹੈ ਫੁੱਲਾਂ ਨੂੰ ਪ੍ਰੇਮ ਕਰਦੇ, ਜਿਹੜੀ ਚਕੋਰ ਹੈ ਚੰਨ ਨੂੰ ਪ੍ਰੇਮ ਕਰਦੀ ਹੈ, ਪਰ ਇੱਕ ਤਰਫਾ ਪ੍ਰੇਮ ਹੈ, ਇਹ ਦੋਵੇਂ ਤਰਫਾ ਪ੍ਰੇਮ ਨਹੀਂ ਹੈ। ਮੱਛੀ ਦਾ ਪ੍ਰੇਮ ਆ ਪਾਣੀ ਦੇ ਨਾਲ, ਪਾਣੀ ਦਾ ਕੋਈ ਪ੍ਰੇਮ ਨਹੀਂ ਮੱਛੀ ਦੇ ਨਾਲ, ਜਿਹੜਾ ਮਰਜ਼ੀ ਛਕੇ, ਜਿਹੜਾ ਮਰਜ਼ੀ ਵਰਤੀ ਚੱਲੇ। ਭੌਰੇ ਫੁੱਲਾਂ ਨੂੰ ਪ੍ਰੇਮ ਕਰਦੇ ਆ, ਪਰ ਫੁੱਲਾਂ ਦਾ ਕੋਈ ਪ੍ਰੇਮ ਨਹੀਂ ਭੌਰਿਆਂ ਦੇ ਨਾਲ, ਜਿਹੜਾ ਮਰਜ਼ੀ ਸੁਗੰਧੀ ਲਵੇ, ਵਾਸ਼ਨਾ ਲਵੇ। ਚਕੋਰ ਚੰਨ ਨੂੰ ਪ੍ਰੇਮ ਕਰਦੀ ਹੈ, ਪਰ ਚੰਨ ਦਾ ਕੋਈ ਪ੍ਰੇਮ ਨਹੀਂ ਚਕੋਰ ਦੇ ਨਾਲ, ਜਿਹੜਾ ਮਰਜ਼ੀ ਨਜ਼ਾਰੇ ਲਈ ਚੱਲੇ। ਇਹ ਇੱਕ ਤਰਫਾ ਪ੍ਰੇਮ ਹੈ। ਗੁਰਸਿੱਖ ਦਾ ਤੇ ਗੁਰੂ ਦਾ ਦੋਵੇਂ ਤਰਫਾ ਪ੍ਰੇਮ ਹੁੰਦਾ, ਤੜਫਣਾ ਲੱਗੀ ਰਹਿੰਦੀ ਹੈ, ਮਸਤ ਦੀਵਾਨੇ ਰਹਿੰਦੇ ਆ ਗੁਰਸਿੱਖ ਦੇ ਪਿਆਰੇ ਵੀ ਸਾਨੂੰ ਗੁਰੂ ਦੇ ਦਰਸ਼ਨ ਹੋਣ, ਚਾਹੇ ਜਿਸ ਤਰ੍ਹਾਂ ਮਰਜ਼ੀ ਹੋਣ। ਇਹ ਤੀਸਰੀ ਚਿੱਠੀ ਲਿਖ ਰਹੀ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦੇ ਮਿਲੀਏ ਪ੍ਰੈਤੋਦ ਭਗਵੰਤਾ।
ਭਗਵੰਤਾ।
ਇਹ ਤੀਸਰਾ ਪਦ ਪਾਤਾ, ਤੀਸਰੀ ਚਿੱਠੀ ਲਿਖਤੀ ਹੈ ਪ੍ਰੇਮ ਰੂਪੀ ਗੁਰਬਾਣੀ ਦੇ ਰਾਹੀਂ। ਸਿੱਖ ਨੂੰ ਕਿਹਾ, ਸਿੱਖਾ ਦੋ ਚਿੱਠੀਆਂ ਤੂੰ ਗਲਤ ਫੜਾਇਆ ਹੈ, ਇਹ ਜਿਹੜੀ ਤੂੰ ਤੀਜੀ ਚਿੱਠੀ ਹੈ ਜਾਂ ਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਫੜਾਉਣੀ ਤੇ ਜਾਂ ਸਾਡੇ ਗੁਰੂ ਪਿਤਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸਪੁਰਦ ਕਰਨੀ ਹੈ, ਕਿਉਂਕਿ ਸਮਾਂ ਕਾਫੀ ਹੋ ਗਿਆ, ਅਸੀਂ ਉਹਨਾਂ ਦੇ ਹੁਕਮ ਦੇ ਬੱਝੇ ਬੈਠੇ ਹੋਏ ਆ। ਜੇ ਉਹਨਾਂ ਦਾ ਹੁਕਮ ਹੋਊ ਤਾਂ ਅੰਮ੍ਰਿਤਸਰ ਜਾਣਾ, ਨਹੀਂ ਅਸੀਂ ਜਾਣਾ ਨਹੀਂ ਹੈ, ਇੱਥੇ ਹੁਣ ਸਮਾਂ ਜ਼ਿਆਦਾ ਲੱਗ ਰਿਹਾ ਹੈ। ਇਹ ਤੀਸਰੀ ਚਿੱਠੀ ਦੇ ਕੇ ਤੋਰਤਾ ਇੱਕ ਸਿੱਖ ਨੂੰ ਬਾਬਾ ਅਰਜਨ ਦੇਵ ਜੀਆਂ ਨੇ ਲਾਹੌਰ ਤੋਂ। ਉਹ ਸਿੱਖ ਪਹੁੰਚਿਆ ਏ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਿਆ, ਦੇਖਦਾ ਇਕੱਠ ਬਹੁਤ ਆ, ਸੰਗਤਾਂ ਬਹੁਤ ਨੇ। ਤੇ ਫਿਰ ਉਹਨਾਂ ਨੇ, ਉਹ ਸਿੱਖ ਨੇ ਬਾਬਾ ਅਰਜਨ ਦੇਵ ਜੀ ਦੀ ਤੀਜੀ ਚਿੱਠੀ ਜਿਹਦਾ ਤੀਜਾ ਪਦਾ ਪਾਇਆ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਸਪੁਰਦ ਕਰਤੀ ਹੈ। ਤੇ ਬਾਬਾ ਬੁੱਢਾ ਸਾਹਿਬ ਉਹ ਸਿੱਖ ਨੂੰ ਲੈ ਕੇ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ 'ਤੇ ਚਲੇ ਗਏ।
ਕਹਿੰਦੇ ਜੀ ਛੋਟਾ ਬੇਟਾ ਆਪ ਜੀ ਦਾ ਸਾਹਿਬਜ਼ਾਦਾ ਬਾਬਾ ਅਰਜਨ ਦੇਵ ਜੀ ਜੋ ਲਾਹੌਰ ਗਏ, ਕਿੰਨਾ ਸਮਾਂ ਹੋ ਗਿਆ ਏ, ਆ ਤੁਹਾਡੇ ਵਾਸਤੇ ਇੱਕ ਪ੍ਰੇਮ ਰੂਪੀ ਪੱਤਰ ਭੇਜਿਆ, ਖੱਤ ਭੇਜਿਆ ਏ। ਸੋ ਪਿਆਰੇ ਖਾਲਸਾ ਜੀ, ਉਹਦੇ ਉੱਪਰ ਤੀਜਾ ਪਦਾ ਲਿਖਿਆ ਹੋਇਆ ਸੀਗਾ। ਗੁਰੂ ਸਾਹਿਬ ਕਹਿੰਦੇ ਦੋ ਚਿੱਠੀਆਂ ਪਹਿਲਾਂ ਵੀ ਆਈਆਂ, ਉਹ ਕਿੱਥੇ ਹੈ? ਉਹ ਕਹਿੰਦਾ ਜੀ, ਉਹ ਸਿੱਖ ਕਹਿੰਦਾ ਜੀ ਮੈਂ ਤੁਹਾਡੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਫੜਾ ਕੇ ਗਿਆ ਏ। ਪ੍ਰਿਥੀ ਚੰਦ ਨੂੰ ਬੁਲਾਇਆ, ਪ੍ਰਿਥੀ ਚੰਦ ਨੂੰ ਬੁਲਾ ਕੇ ਲਿਆਓ। ਪ੍ਰਿਥੀ ਚੰਦ ਆ ਗਿਆ। ਪ੍ਰਿਥੀ ਚੰਦ ਨੂੰ ਕਹਿੰਦੇ, ਸਤਿਗੁਰੂ ਕਹਿੰਦੇ ਗੱਲ ਸੁਣ ਵੀ ਜਦ ਤੈਨੂੰ ਦੋ ਚਿੱਠੀਆਂ ਪਹਿਲਾਂ ਆਈਆਂ ਸੀ ਤੂੰ ਸਾਨੂੰ ਫੜਾਈਆਂ, ਇਹ ਤੀਜੀ ਚਿੱਠੀ ਹੈ। ਉਹ ਨਾ ਨੁੱਕਰ ਕਰਨ ਲੱਗ ਗਿਆ, ਕਹਿੰਦਾ ਜੀ ਮੈਨੂੰ ਤਾਂ ਫੜਾਈ ਨਹੀਂ ਹੈ, ਮੈਂ ਤਾਂ ਦੇਖੀ ਨਹੀਂ ਹੈ, ਮੈਂ ਤਾਂ ਅੱਜ ਪਹਿਲੀ ਵਾਰੀ ਦੇਖਿਆ ਹੈ ਇਹਨੂੰ। ਝੂਠ ਬੋਲ ਰਿਹਾ, ਕਪਟ। ਦੇਖੋ ਗੁਰੂ ਪੁੱਤਰ ਹੋ ਕੇ ਗੁਰੂ ਦੇ ਸਨਮੁਖ ਖੜਾ ਹੋਇਆ ਪ੍ਰਿਥੀ ਚੰਦ, ਜਿਹਦੇ ਅੰਦਰੋਂ ਹੰਕਾਰ ਦੀ ਬੋ ਆ ਰਹੀ ਹੈ, ਕੋਈ ਪ੍ਰੇਮ ਭਾਵਨਾ ਵਾਲਾ ਉਹਦੇ ਵਿੱਚ ਕੋਈ ਗਿਆਨ ਨਹੀਂ ਹੈ, ਉਹ ਹਉਮੈ ਦਾ ਉਹਦੇ ਅੰਦਰ ਵਾਸ਼ਨਾ ਆਉਂਦੀ ਹੈ। ਮਹਾਰਾਜ ਨੇ ਕਿਹਾ ਵੀ ਇਹ ਲਕੋਈ ਬੈਠਾ ਏ, ਹੁਣ ਜਾਣੀ ਜਾਣ ਸਤਿਗੁਰੂ ਤੋਂ ਕੀ ਓਹਲੇ ਹੈ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ, ਗੁਰੂ ਤੋਂ ਕਿਹੜਾ ਕੁਛ ਓਹਲੇ ਹੁੰਦਾ ਏ। ਜਿਹੜੀ ਸਿੱਖ ਹੈ ਸਾਰਿਆਂ ਦਾ ਪਤਾ ਹੁੰਦਾ ਗੁਰੂ ਨੂੰ ਵੀ ਕਿਹੜਾ ਕਿੰਨੇ ਪਾਣੀ 'ਚ ਹੈ, ਕਿਹੜਾ ਕਿੰਨੇ ਪਾਣੀ 'ਚ ਹੈ। ਗੁਰੂ ਦੇ ਕੋਲੇ ਸ਼ਿਕਾਇਤਾਂ ਲਾ ਕੇ ਜਾਂ ਕਿਸੇ ਦਾ ਕੱਪੜੇ ਖਿੱਚ ਕੇ ਅੱਗੇ ਨਹੀਂ ਹੋਇਆ ਜਾਂਦਾ। ਗੁਰੂ ਨੂੰ ਸਾਰਾ ਪਤਾ ਵੀ ਕਿਸ ਸਿੱਖ ਨੂੰ ਕਿਸ ਮਕਾਮ ਤੇ ਰੱਖਣਾ ਹੈ, ਕਿਸ ਸਿੱਖ ਨੇ ਕਦੋਂ ਮੰਜ਼ਿਲ ਤੈਅ ਕਰਨੀ ਹੈ, ਕਿਸ ਸਿੱਖ ਨੂੰ ਕਿਹੜਾ ਅਹੁਦਾ ਕਦੋਂ ਦੇਣਾ ਹੈ। ਇਹ ਗੁਰੂ ਨੂੰ ਸਭ ਪਤਾ ਹੁੰਦਾ ਹੈ। ਮਤ ਸੋਚੋ ਵੀ ਕਮਰੇ 'ਚ ਬੈਠੇ ਹੈ ਜਾਂ ਗੁਰੂ ਦੇ ਨਜ਼ਰਾਂ ਤੋਂ ਦੂਰ ਬੈਠੇ ਹੈ। ਸੋ ਪਿਆਰੇ ਖਾਲਸਾ ਜੀ, ਜਿਹੜੇ ਗੁਰੂ ਦੇ ਸਿੱਖ ਹੁੰਦੇ ਉਹ ਤਾਂ ਐਂ ਕਹਿੰਦੇ ਜੇ ਦੂਰ ਕੀਤਾ ਹੈ ਨਜ਼ਰਾਂ ਤੋਂ ਨਾ ਦਿਲ ਕੋਮਲ ਤੋਂ ਦੂਰ ਕਰੀ।
ਦੂਰ ਕਰੀ।
ਮਹਾਰਾਜ ਜੇ ਤੇਰੀਆਂ ਨਜ਼ਰਾਂ ਤੋਂ ਦੂਰ ਹੋਏ ਆ ਨਾ, ਪਰ ਦਿਲ ਕੋਮਲ ਤੋਂ ਦੂਰ ਨਾ ਕਰੀ, ਹਿਰਦੇ ਵਿੱਚ ਸਮਾ ਕੇ ਰੱਖੀ, ਤੇਰਾ ਸਰੂਪ ਵੀ ਸਾਡੇ ਹਿਰਦੇ ਵਿੱਚ ਸਮਾ ਜਾਵੇ। ਜਿਹੜਾ ਇਹ ਦੁਨਿਆਵੀ ਸਰੀਰ ਹੈ ਇਹ ਤਾਂ ਨਾਸ਼ਵਾਨ ਹੈ, ਚਾਹੇ ਕਿਸੇ ਦਾ ਹੋਵੇ। ਜਿਹੜੀ ਉਹ ਰੂਹਾਨੀਅਤ ਹੈ, ਰੂਹਾਨੀਅਤ ਹੈ ਜਿਹੜੀ ਅੰਦਰ ਹੈ, ਸੁਅੰਤੀ ਬੂੰਦ ਹੈ, ਜਿਹਨੂੰ ਪਪੀਹਾ ਤਰਸਦਾ ਤੇ ਤੜਫਦਾ ਖਤਮ ਹੋ ਜਾਂਦਾ, ਮੇਰੇ ਸੁਅੰਤੀ ਬੂੰਦ ਪਪੀਹੇ ਦੇ ਮੁਖ ਵਿੱਚ ਪਵੇ ਤਾਂ ਉਹਦੀ ਪਿਆਸ ਬੁਝਦੀ ਹੈ। ਇਹੋ ਜਿਹੇ ਜਿਹੜੇ ਗੁਰਸਿੱਖ ਹੁੰਦੇ ਆ ਉਹ ਸੁਅੰਤੀ ਬੂੰਦ ਨੂੰ ਤੜਫਦੇ ਫਿਰਦੇ ਆ। ਬਾਬਾ ਫਰੀਦ ਸਾਹਿਬ ਵਰਗੇ ਦੇਖੋ ਕਿੰਨੀ ਬੰਦਗੀ ਕੀਤੀ ਹੈ, ਕਿੰਨੇ ਸਾਲ ਬੰਦਗੀ ਕੀਤੀ ਹੈ, ਰੋਟੀ ਕਾਠ ਦੀ ਵੀ ਬੰਨੀ ਹੈ, ਭੁੱਖੇ ਰਹਿ ਕੇ ਵੀ ਦੇਖਿਆ ਹੈ, ਕਿੰਨੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪਰ ਉਹਨਾਂ ਦੇ ਉੱਪਰ ਵੀ ਅਪਾਰ ਬਖਸ਼ਿਸ਼ ਕਿਰਪਾ ਗੁਰੂ ਨੇ ਹੀ ਕੀਤੀ ਹੈ। ਸੋ ਪਿਆਰੇ ਖਾਲਸਾ ਜੀ, ਇਹ ਮਤ ਸੋਚੋ ਵੀ ਗੁਰੂ ਤੋਂ ਬਿਨਾਂ ਕੁਝ ਗਿਆਨ ਦੀ ਪ੍ਰਾਪਤੀ ਹੋ ਜੂ ਜਾਂ ਮੰਜ਼ਿਲ ਤੈਅ ਹੋ ਜੂਗੀ ਜਾਂ ਸਾਰਾ ਕੁਝ ਪ੍ਰਾਪਤ ਕਰ ਲਾਂਗੇ। ਇਹ ਤਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਮਰਤਬੇ ਮਿਲਦੇ ਐ। ਮਹਾਰਾਜ ਨੇ ਸੰਗਤ ਦੇ ਸਾਹਮਣੇ ਪ੍ਰਿਥੀ ਚੰਦ ਨੂੰ ਝਾੜਿਆ ਵੀ ਤੂੰ ਇਹ ਗਲਤ ਕਰ ਰਿਹਾ ਏ, ਇਹ ਗੁਰੂ ਨਾਨਕ ਦੇ ਤਖਤ ਤੇ ਉਹ ਆਊਗਾ ਜਿਹੜਾ ਇਹਦਾ ਵਾਰਸ ਹੈ। ਲਓ ਹੁਣ ਮਹਾਰਾਜ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ, ਕਹਿੰਦੇ ਤੁਸੀਂ ਗੁਰੂ ਨਾਨਕ ਮਹਾਰਾਜ ਦੇ ਨਵਾਜੇ ਹੋਏ ਹੋ, ਤੁਸੀਂ ਕਿਰਪਾ ਕਰਨੀ ਹੈ, ਤੁਸੀਂ ਜਾਓ, ਸੇਵਾਦਾਰ ਨਾਲ ਲੈ ਜਾਓ, ਲਾਹੌਰ ਜਾਓ। ਸਾਡਾ ਜੋ ਛੋਟਾ ਸਾਹਿਬਜ਼ਾਦਾ ਹੈ ਬਾਬਾ ਅਰਜਨ ਦੇਵ ਹੈ, ਜੋ ਸਾਡਾ ਸੁਪੁੱਤਰ ਹੈ, ਸਾਹਿਬਜ਼ਾਦਾ ਹੈ, ਸਾਡੇ ਬਚਨ ਮੰਨ ਕੇ ਉੱਥੇ ਗਿਆ, ਸਾਡੇ ਬਚਨਾਂ ਤੇ ਪੁਸ਼ਪ ਚਾੜੇ। ਆ ਸਾਡੇ ਦੋ ਪੁੱਤਰਾਂ ਨੇ ਜਵਾਬ ਦਿੱਤਾ ਕਿ ਅਸੀਂ ਉੱਥੇ ਜਾਣਾ ਨਹੀਂ ਹੈ। ਸਾਡਾ ਛੋਟਾ ਪੁੱਤਰ ਗਿਆ ਵੀ, ਸਾਡੇ ਬਚਨ ਵੀ ਮੰਨੇ। ਉਹ ਐਸਾ ਆਗਿਆਕਾਰੀ ਹੈ, ਬਾਬਾ ਜੀ ਤੁਸੀਂ ਅਦਬ ਸਤਿਕਾਰ ਨਾਲ ਲੈ ਕੇ ਆਓ। ਲੋ ਸੁਣੋ ਹੁਣ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੇ ਸਿੱਖ ਗਏ ਹੈ, ਬਾਬਾ ਅਰਜਨ ਦੇਵ ਜੀ ਤਖਤਾਂ ਤੇ ਬੈਠੇ ਹੈ, ਨਾਮ ਬਾਣੀ ਦਾ ਉਪਦੇਸ਼ ਦੇ ਰਹੇ ਹੈ। ਸੰਗਤ ਵਿੱਚ ਜਾ ਕੇ ਬਹਿ ਗਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਜੋ ਸਮਾਪਤੀ ਹੋਈ ਹੈ, ਦਸ ਦਿਦਾਰੇ ਕੀਤੇ ਹੈ, ਕਹਿੰਦੇ ਆਓ ਜੀ ਸਾਹਿਬਜ਼ਾਦਾ ਜੀ, ਬਾਬਾ ਅਰਜਨ ਦੇਵ ਜੀ ਆਓ, ਗੁਰੂ ਪਿਤਾ ਨੇ ਤੁਹਾਨੂੰ ਯਾਦ ਕੀਤਾ ਹੈ। ਹੁਣ ਜਦੋਂ ਲੈ ਕੇ ਵਾਪਸ ਆਏ ਹੈ, ਛਾਤੀ ਨਾਲ ਲੱਗਦੇ ਆ, ਗੁਰੂ ਪਿਤਾ ਦਾ ਤੇ ਪੁੱਤਰ ਦਾ ਮਿਲਾਪ ਹੁੰਦਾ ਏ। ਮਹਾਰਾਜ ਕਹਿੰਦੇ ਚੌਥਾ ਪਦ ਵੀ ਮਿਲਾ ਦਿਓ। ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ।
ਘਰ ਮੈਂ ਪਾਇਆ।
ਜਿਵੇਂ ਮਿਲਾਪ ਹੁੰਦਾ ਹੈ, ਗੁਰੂ ਸਾਹਿਬ ਕਿਰਪਾ ਕਰਦੇ ਹੈ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ। ਉਸ ਸਮੇਂ ਦੀ ਵਾਰਤਾ ਸਾਥੀ ਇਉਂ ਬਿਆਨ ਕਰਦੇ।
ਸਤਿਗੁਰ ਦੀ
ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ, ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ। ਧੰਨ ਭਾਗ ਹਮਾਰੇ ਹੈ, ਮੈਨੂੰ ਮਿਲ ਗਏ ਗੁਰੂ ਪਿਆਰੇ। ਜਿੱਥੋਂ ਦਾ ਰਾਹੀ ਸੀ ਮੈਨੂੰ ਲਾਤਾ ਪਾਰ ਕਿਨਾਰੇ, ਜਿੱਥੋਂ ਦਾ ਰਾਹੀ ਸੀ ਮੈਨੂੰ ਲਾਤਾ ਪਾਰ ਕਿਨਾਰੇ।
ਬਸ ਪਲਾਸ਼ਨਾ ਵਿੱਚ ਹੀ ਕਰਤਾ ਬੇਗਮਪੁਰ ਦਾ ਵਾਸੀ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ।
ਭੌਰੇ ਨੂੰ ਬਾਗ ਮਿਲੇ ਜਿੱਥੇ ਸਦਾ ਬਸੰਤ ਬਹਾਰਾਂ, ਅੱਜ ਮਿਲ ਗਿਆ ਪ੍ਰੀਤਮ ਓ ਜੀ ਦਾ ਗੁਣ ਗਾਉਂਦੇ ਛੇ 18। ਅੱਜ ਮਿਲ ਗਿਆ ਪ੍ਰੀਤਮ ਓ ਜੀ ਦਾ ਗੁਣ ਗਾਉਂਦੇ ਛੇ 18।
ਉਹ ਮੰਜ਼ਿਲ ਮਿਲ ਗਈ ਏ ਜਿਹੜੀ ਕਦੇ ਵੀ ਨਹੀਂ ਕਿਹਾ ਸੀ।
ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ, ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਨਾਸੀ। ਸੀ ਬੂੰਦ ਲੋੜਦਾ ਮੈਂ ਸ਼ਾਂਤੀ ਮੇਰੀ ਤਿੱਖਾ ਬੁਝਾਂਦੀ, ਅੱਜ ਸਤਿਗੁਰ ਕਿਰਪਾ ਨਾਲ ਆਤਮਾ ਗੰਗ ਰਹਿਮਤ ਦੀ ਨਾਂਦੀ। ਅੱਜ ਸਤਿਗੁਰ ਕਿਰਪਾ ਨਾਲ ਆਤਮਾ ਗੰਗ ਰਹਿਮਤ ਦੀ ਨਾਂਦੀ।
ਮਿਲ ਅੰਮ੍ਰਿਤ ਤਾਲ ਗਿਆ ਜੀ ਦੀ ਰੂਹ ਰਹਿੰਦੀ ਸੀ ਪਿਆਸੀ, ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਿਨਾਸੀ।
ਬਲਿਹਾਰੀ ਸਤਿਗੁਰ ਤੋਂ ਬਲਿਹਾਰੀ ਸਤਿਗੁਰ ਤੋਂ ਜਿਸ ਨੇ ਬਖਸ਼ੇ ਪਰਮ ਆਨੰਦ ਹੈ। ਹੁਣ ਅੰਦਰ ਬਾਹਰ ਵੀ ਹਰ ਥਾਂ ਦਿਸਦੇ ਮੋਹਣ ਮਖੰਦ ਹੈ। ਹੁਣ ਅੰਦਰ ਬਾਹਰ ਵੀ ਹਰ ਥਾਂ ਦਿਸਦੇ ਮੋਹਣ ਮਕੰਦ ਹੈ।
ਖਿਲ ਉੱਡ ਗਈ ਖੰਭ ਲਾ ਕੇ ਚੀਮਨੇ ਕਰਤੀ ਦੂਰ ਉਦਾਸੀ, ਚੀਮਨੇ ਕਰਤੀ ਦੂਰ ਉਦਾਸੀ।
ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਨਾਸੀ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਨਾਸੀ। ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਬਨਾਸੀ।
ਸਤਿਗੁਰ ਦੀ ਕਿਰਪਾ ਨਾਲ ਮੈਨੂੰ ਮਿਲ ਗਏ ਪ੍ਰਭ ਅਵਿਨਾਸੀ। ਇਤਿਹਾਸ ਅਸੀਂ ਕੱਲ੍ਹ ਆਰੰਭ ਕੀਤਾ ਸੀ, ਕਵਿਤਾਵਾਂ ਤਾਂ ਹੋਰ ਸਨ ਜੋਰਾ ਸਿੰਘ ਮੁਸਾਫਿਰ ਦੀਆਂ ਲਿਖੀਆਂ ਹੋਈਆਂ ਸਾਡੇ ਉਸਤਾਦ ਦੀਆਂ, ਪਰ ਸਾਡਾ ਚੌਥਾ ਸਾਥੀ ਮਨਜੀਤ ਸਿੰਘ ਚੀਮਨਾ ਕਹਿੰਦਾ ਵੀ ਚਾਰ ਇਹ ਚਿੱਠੀਆਂ ਤੇ ਨਵੀਆਂ ਕਵਿਤਾ ਲਿਖਦੇ ਆਂ। ਇਸ ਸਿੱਖ ਨੇ ਰਾਤ ਬੈਠ ਕੇ ਚਾਰ ਕਵਿਤਾ ਲਿਖੀਆਂ ਇਸੇ ਚਾਰ ਚਿੱਠੀਆਂ ਤੇ, ਦੋ ਤਾਂ ਅਸੀਂ ਕੱਲ੍ਹ ਸੁਣਾਤੀਆਂ ਸੀ ਤੇ ਦੋ ਨਵੀਆਂ ਕਵਿਤਾਵਾਂ ਲਾਈਆਂ ਹਨ। ਗੁਰੂ ਤੁਸੀਂ ਅਸੀਸ ਬਖਸ਼ੀ ਹੈ। ਸੋ ਗੁਰੂ ਦੀ ਕਿਰਪਾ ਦੇ ਨਾਲ ਜਦ ਮਿਲਾਪ ਹੋਇਆ ਨਾ ਬਾਬਾ ਅਰਜਨ ਦੇਵ ਜੀ ਦਾ ਤੇ ਗੁਰੂ ਰਾਮਦਾਸ ਜੱਫੀ ਪਾ ਕੇ ਮਿਲੇ। ਮਹਾਰਾਜ ਕਹਿੰਦੇ ਆਓ, ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਹਿੰਦੇ ਆਓ ਬੈਠੋ, ਮੈਂ ਦੇਣ ਨੂੰ ਤਿਆਰ ਬੈਠਾ। ਗੁਰੂ ਨਾਨਕ ਦੇ ਤਖਤ ਦੇ ਉੱਪਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਭ ਤੋਂ ਛੋਟੇ ਸੁਪੁੱਤਰ ਬਾਬਾ ਅਰਜਨ ਦੇਵ ਜੀ ਨੂੰ ਬਿਠਾਇਆ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਸਾਰੀ ਰਸਮ ਅਦਾ ਕਰੋ, ਅੱਜ ਤੋਂ ਇਹ ਸਾਡਾ ਰੂਪ ਹੈ। ਗੁਰੂ ਨਾਨਕ ਦੇ ਤਖਤ ਤੇ ਗੁਰੂ ਰਾਮਦਾਸ ਮਹਾਰਾਜ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਅਰਜਨ ਦੇਵ ਜੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਬਣ ਕੇ ਬੈਠੇ ਹੈ। ਇਸ ਤੋਂ ਫਿਰ ਇਤਿਹਾਸ ਆਰੰਭ ਹੁੰਦਾ ਹੈ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ। ਬੇਅੰਤ ਸੰਗਤਾਂ ਨੇ ਅਸ਼ੀਰਵਾਦ ਬਖਸ਼ਿਸ਼ ਕੀਤਾ ਏ। ਗੁਰੂ ਸਾਹਿਬ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਹੁਣ ਛੇ ਪਣੀ ਆਨੰਦ ਸਾਹਿਬ ਜਾਪ ਹੋਣਾ, ਫਿਰ ਸਾਰੇ ਪਰਿਵਾਰ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਦੇ ਚਰਨ 'ਚ ਅਰਦਾਸ ਹੋਣੀ ਹੈ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ।